ਥੋੜੇ ਗਰਾਊਂਡਾਂ ਦੇ ਵਿੱਚ ਆਉਂਦੀ ਉਹਦਾ ਦੰਦਾਂ ਦੇ ਨਾਲ ਬੁਲਟ ਮੋਟਰਸਾਈਕਲ ਖਿੱਚ ਕੇ ਵਿਖਾਉਣਾ ਹੈ। ਇਸ ਗਰਾਊਂਡ ਦਾ ਵੀ ਤੁਸੀਂ ਸਾਰੇ ਜਿਹੜੇ ਜਿੰਨਾ ਹੋ ਸਕਿਆ ਉਹ ਸਾਥ ਦਿਓ, ਸਹਿਯੋਗ ਦਿਓ।
ਉਧਰ ਬਹੁਤ ਹੀ ਸਤਿਕਾਰਯੋਗ ਹੈ ਵੀਰ ਤਨਵੀਰ ਸਿੰਘ ਦਾ ਇਹ ਬੇਟਾ ਹੈ ਵਿੱਕੀ
ਤਾਲ ਹੋਵੇਗਾ। ਉਧਰ ਇੱਕ
ਭੈਣ ਆਈ, ਉਹਨੇ ਤਿੰਨ ਬੰਦੇ ਬੁਲਟ ਮੋਟਰਸਾਈਕਲ ਤੇ ਬਿਠਾ ਕੇ ਜਿਹੜੇ ਆ ਉਹ ਖਿੱਚੇ, ਇੱਕ ਭੈਣ ਦੌੜ ਲਗਾ ਰਹੀ ਹੈ।
ਵਾਲੇ ਵੀਰਾਂ ਨੂੰ ਬੇਨਤੀ ਹੈ, ਜਰੂਰ ਤੁਸੀਂ
ਕਮੇਟੀ ਕੋਲ ਪੁੱਛ ਕੇ ਆਓ ਜਾਂ ਰਾਸ਼ਨ ਪਾਓ। ਤੁਹਾਡਾ ਧੰਨਵਾਦ ਹੈ ਬਾਈ। ਉਹ
ਬਰਬਾਦ ਕਿਸੇ ਦੀ ਮਿਹਨਤ ਨਹੀਂ ਜਾਂਦੀ ਬਰਬਾਦ ਕਿਸੇ ਦੀ। ਆਹ ਵਾਹ, ਆ ਆਪਣੇ ਸਰੀਰ ਨੂੰ ਇੱਕ ਰਬੜ ਦੀ ਤਰ੍ਹਾਂ ਮੋੜ ਦਿੱਤਾ। ਤਾੜੀਆਂ ਜ਼ਰੂਰ ਮਾਰਦੇ ਇਸ ਬੱਚੇ ਦੇ ਲਈ, ਹੌਸਲਾ ਅਫਜ਼ਾਈ ਕਰੀਏ। ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੈ। ਵੀਰ ਕਹਿੰਦੇ ਕਿ ਗਵਾਂਢ ਪਿੰਡ ਵਰਿਆਮ ਤੋਂ ਹੈ। ਕਰੋ, ਹੌਸਲਾ ਅਫਜ਼ਾਈ ਕਰੋ ਇਸ ਨੌਜਵਾਨ ਘੁੰਮਣ ਵੀਰ ਦੀ।
ਇੱਕ ਨਾ ਬੇਨਤੀ ਆ ਰੈਫਰੀ ਵੀਰਾਂ ਨੂੰ, ਘੁੱਲਾ ਭਲਵਾਨ ਜੀ, ਆ ਸਾਰੇ ਪੇਂਡੂ ਖੇਡਾਂ ਵਾਲੇ ਬਾਹਰ ਕਰੀਏ। ਕਮੇਟੀ ਜਿਹੜੀ ਹੈ ਬੇਨਤੀ ਕਰ ਰਹੀ ਹੈ ਬਾਈ, ਤੁਹਾਡੇ ਗਾੜੀ ਹੱਥ ਜੋੜ ਕੇ ਬੇਨਤੀ, ਆਪਾਂ ਇਹਨਾਂ ਸਾਰਿਆਂ ਨੂੰ ਬਣਦਾ ਹੱਕ ਦੇ ਕੇ ਭੇਜਾਂਗੇ। ਖਾਲਸਾ ਜੀ, ਤੁਹਾਡਾ ਧੰਨਵਾਦ ਹੈ। ਪਲੀਜ਼ ਸਾਨੂੰ ਮੈਚ ਕਰਵਾ ਲੈਣ ਦਿਓ, ਕਿਉਂਕਿ ਠੰਡ ਦਾ ਜਿਹੜਾ ਟਾਈਮ ਹੈ ਮਨਦੀਪ ਬਿੰਕਾ ਜੀ, ਤੇ ਪਲੀਜ਼ ਆਪਾਂ ਕਿਸੇ ਦਾ ਹੱਕ ਨਹੀਂ ਰੱਖਦੇ। ਤੁਹਾਡਾ ਧੰਨਵਾਦ ਹੈ।
ਤੁਨੀ ਜੱਗੋ ਨੀ, ਸੁਖਜਿੰਦਰ ਕੈਰੋ ਨੰਗਲ, ਜੱਜ ਫੌਜੀ ਹੋਣੀ ਭੱਜੇ ਨੇ। ਸਾਰੇ ਵੀਰਾਂ ਦਾ ਧੰਨਵਾਦ ਹੈ। ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਆਹ ਬਿਜਲੀ ਹੈ ਤੇ ਹੁਣ ਟੁੱਗੂ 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 ਟੁੱਗੂ, ਇਹ ਜੱਫਾ ਨੌਜਵਾਨਾਂ ਲਾਉਣਾ ਪੈਣਾ।